ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਮੈਂ ਇਹ ਸਕਿਨ ਕਲਰ ਦੀ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ, ਜਿਹਦੇ ਵਿੱਚ ਆਪਾਂ ਉੱਪਰ ਫਲਾਵਰ ਲਾਏ ਹੋਏ ਨੇ। ਕਰੋਸ਼ੀਏ ਦੇ ਨਾਲ ਆਪਾਂ ਇਹ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ, ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ। ਅੱਜ ਦੀ ਵੀਡੀਓ ਵਿੱਚ ਮੈਂ ਇਸ ਦੇ ਬਾਰੇ ਦੱਸਾਂਗੀ ਇਹ ਸਕੀਵੀ ਆਪਾਂ ਕਿਸ ਤਰ੍ਹਾਂ ਬਣਾਉਣੀ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਆਪਾਂ ਇਹ ਸਕੀਵੀ ਕਰੋਸ਼ੀਏ ਨਾਲ ਬਣਾਈ ਹੋਈ ਹੈ। ਸਕਿਨ ਕਲਰ ਦੀ ਆਪਾਂ ਉੱਨ ਦਾ ਇਸਤੇਮਾਲ ਕੀਤਾ ਹੋਇਆ ਹੈ। ਫਰੰਟ ਵਾਲੀਆਂ ਪੇਚੀਆਂ ਆਪਾਂ ਅਲੱਗ ਤੋਂ ਬਣਾਈਆਂ ਹੋਈਆਂ ਨੇ, ਬੈਕ ਸਾਈਡ ਵਾਲਾ ਪੜਾ ਅਲੱਗ ਤੋਂ ਬਣਾਇਆ ਹੋਇਆ, ਬਾਹਾਂ ਆਪਾਂ ਅਲੱਗ-ਅਲੱਗ ਬਣਾ ਕੇ ਅਟੈਚ ਕੀਤੀਆਂ ਹੋਈਆਂ ਨੇ। ਹਾਂਜੀ, ਇਸ ਦੇ ਸਾਰੇ ਪਾਰਟ ਆਪਾਂ ਅਲੱਗ-ਅਲੱਗ ਬਣਾਏ ਹੋਏ ਨੇ। ਬਣਾਉਣਾ ਵੀ ਇਸ ਨੂੰ ਬਿਲਕੁਲ ਆਸਾਨ ਹੈ, ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ ਇਸ ਨੂੰ ਬਣਾ ਕੇ ਤਿਆਰ ਕੀਤਾ ਹੋਇਆ ਹੈ। ਸਕਿਨ ਕਲਰ ਦੀ ਸਕੀਵੀ ਤੇ ਉੱਪਰ ਫਲਾਵਰ ਲਾਏ ਹੋਏ ਨੇ, ਵਾਈਟ ਤੇ ਪਿੰਕ ਕਲਰ ਦੇ ਆਪਾਂ ਫਲਾਵਰ ਬਣਾ ਕੇ ਲਾਏ ਹੋਏ ਨੇ। ਇਹ ਸਕੀਵੀ ਕਿਸ ਤਰ੍ਹਾਂ ਬਣਾਉਣੀ ਹੈ, ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਵੀਡੀਓ ਜ਼ਰੂਰ ਦੇਖਿਓ। ਇਸ ਨੂੰ ਬਣਾਉਣਾ ਬਿਲਕੁਲ ਆਸਾਨ ਹੈ। ਵੀਡੀਓ ਦੇਖ ਕੇ ਤੁਸੀਂ ਇਹ ਸਕੀਵੀ ਘਰ ਖੁਦ ਬਣਾ ਸਕਦੇ ਹੋ। ਜੇਕਰ ਤੁਸੀਂ ਆਰਡਰ ਤੇ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਹਾਂਜੀ, ਉੱਪਰ ਆਪਾਂ ਇੱਕ ਬਟਨ ਲਾਇਆ ਹੋਇਆ ਗਲੇ ਦੇ ਡਿਜ਼ਾਈਨ ਕਰਕੇ, ਬਾਕੀ ਆਪਾਂ ਇਹ ਖੁੱਲ੍ਹਾ ਹੀ ਛੱਡਣਾ ਨੀਚੇ। ਹਾਂਜੀ, ਇਸ ਨੂੰ ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਆ ਦੇਖੋ ਜੀ, ਬੈਕ ਸਾਈਡ ਵਾਲਾ ਪੜਾ ਆਪਾਂ ਪਹਿਲਾਂ ਤੋਂ ਬਣਾ ਕੇ ਤਿਆਰ ਕੀਤਾ ਹੋਇਆ। ਇਹਦੇ ਵਿੱਚ ਆਪਾਂ ਅੱਸੀ ਚੈਨਾਂ ਲਈਆਂ ਹੋਈਆਂ ਨੇ। ਅੱਸੀ ਚੈਨਾਂ ਬਣਾ ਕੇ ਕਰੋਸ਼ੀਏ ਨਾਲ ਫਿਰ ਉਸ ਤੋਂ ਉੱਪਰ ਆਪਾਂ ਗਿਆਰਾਂ ਬਾਰਾਂ ਵਾਰ ਜਿਹੜੇ ਨੇ ਉਹ ਬਾਰਡਰ ਦੇ ਬਣਾਏ ਹੋਏ ਨੇ ਤੇ ਉਸ ਤੋਂ ਉੱਪਰ ਵੱਡਾ ਬੀਆ ਬਣਾ ਕੇ ਆਪਾਂ ਸਾਰਾ ਸਿੱਧਾ ਸਿੱਧਾ ਹੀ ਬਣਾਇਆ ਹੋਇਆ। ਤੇ ਫਿਰ ਆਪਾਂ ਸਾਢੇ ਦਸ ਇੰਚ ਤੇ ਮੋਢੇ ਦੀ ਕਾਟ ਪਾਈ ਹੋਈ ਹੈ।
ਇਹ ਆਪਾਂ ਗਿਆਰਾਂ ਵਾਰ ਜਿਹੜੇ ਸਿੰਗਲ ਕਰੋਸ਼ੀਏ ਨਾਲ ਦਿੱਤੇ ਹੋਏ ਆ ਤੇ ਅੱਸੀ ਚੈਨਾਂ ਲੈ ਕੇ ਉੱਪਰ ਆਪਾਂ ਸਿੰਗਲ ਕਰੋਸ਼ੀਆ ਕਰਨਾ
ਆਹ ਦੇਖੋ ਜੀ, ਬਾਰਡਰ ਦੇ ਜਿਹੜੇ ਵਾਰ ਹੈ ਉਹ ਆਪਾਂ ਕਿਸ ਤਰ੍ਹਾਂ ਦੇਣੇ ਨੇ, ਇਹ ਮੈਂ ਫਰੰਟ ਵਾਲੀਆਂ ਪੇਚੀਆਂ ਬਣਾਵਾਂਗੀ, ਉਹਦੇ ਵਿੱਚ ਮੈਂ ਦੱਸਾਂਗੀ। ਇਹ ਬੈਕ ਸਾਈਡ ਵਾਲਾ ਪੜਾ ਆਪਾਂ ਅੱਸੀ ਚੈਨਾਂ ਬਣਾਉਣੀ ਲਈਆਂ ਹੋਈਆਂ, ਜਿਹਦੇ ਵਿੱਚ ਆਪਾਂ ਇਹ ਸੋਲਾਂ ਸਤਾਰਾਂ ਸਾਲ ਦੀ ਲੜਕੀ ਦੀ ਜਿਹੜੀ ਸਕੀਵੀ ਬਣਾਈ ਹੋਈ ਹੈ ਤੇ ਬਿਲਕੁਲ ਖੁੱਲ੍ਹੀ ਡੁੱਲੀ ਬਣੀ ਹੋਈ ਹੈ ਇਹ ਸਕੀਵੀ।
ਬਿਲਕੁਲ ਸਿੱਧਾ ਸਿੱਧਾ, ਤੇ ਉਸ ਤੋਂ ਅੱਗੇ ਆਪਾਂ ਗਿਆਰਾਂ ਵਾਰ ਦੇ ਕੇ ਫਿਰ ਉੱਪਰ ਆਪਾਂ ਇਸ ਤਰ੍ਹਾਂ ਬੀਏ ਬਣਾ ਲੈਣੇ ਨੇ। ਤੇ ਫਿਰ ਮੋਢਿਆਂ ਦੀ ਕਾਟ ਸਾਢੇ ਦਸ ਇੰਚ ਤੇ ਪਾਈ ਹੋਈ ਏ।
ਜੇਕਰ ਆਪਣੇ ਸਾਈਜ਼ ਦੇ ਮੁਤਾਬਕ ਤੁਸੀਂ ਥੋੜ੍ਹੀਆਂ ਚੈਨਾਂ ਘੱਟ ਜਾਂ ਵੱਧ ਕਰ ਸਕਦੇ ਹੋ।
ਸਾਢੇ ਅੱਠ ਇੰਚ ਉੱਪਰ ਮੋਢਾ ਬਣਾਇਆ ਹੋਇਆ। ਤੇ ਇਹ ਕਾਟ ਕਿਸ ਤਰ੍ਹਾਂ ਪਾਉਣੀ ਹੈ
ਤੇ ਕਿਸ ਤਰ੍ਹਾਂ ਆਪਾਂ ਇਹ ਬੀਏ ਬਣਾਉਣੇ ਨੇ, ਇਹ ਮੈਂ ਫਰੰਟ ਵਾਲੀਆਂ ਪੇਚੀਆਂ ਦੇ ਰਾਹੀਂ ਤੁਹਾਨੂੰ ਦੱਸਾਂਗੀ।
ਹਾਂਜੀ, ਇਹ ਅੱਸੀ ਚੈਨਾਂ ਜਿਹੜੀਆਂ ਨੇ ਲੈ ਕੇ
ਫਿਰ ਉਸ ਤੋਂ ਅੱਗੇ ਆਪਾਂ ਗਿਆਰਾਂ ਵਾਰ ਬਾਰਡਰ ਦੇ ਦਿੱਤੇ ਹੋਏ ਨੇ, ਫਿਰ ਸਾਢੇ ਦਸ ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ।
ਆਹ ਦੇਖੋ ਜੀ, ਆਪਾਂ ਇਹ ਸਾਢੇ ਦਸ ਇੰਚ ਤੇ ਕਾਟ ਪਾਈ ਹੋਈ ਮੋਢਿਆਂ ਦੀ।
ਆ ਦੇਖੋ ਜੀ, ਸਾਢੇ ਦਸ ਇੰਚ ਤੇ ਉੱਪਰ ਫਿਰ ਆਪਾਂ ਮੋਢਿਆਂ ਦੀ ਕਾਟ ਪਾਈ ਹੋਈ ਹੈ।
ਤੇ ਇਹ ਬੈਕ ਸਾਈਡ ਵਾਲਾ ਆਪਣਾ ਪੜਾ ਜਿਹੜਾ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਇੱਕ ਫਰੰਟ ਵਾਲੀ ਪੇਚੀ ਵੀ ਆਪਾਂ ਬਣਾ ਲਈ ਹੈ। ਦੇਖੋ ਜੀ, ਫਰੰਟ ਵਾਲੀ ਪੇਚੀ ਦੇ ਆਪਾਂ ਪੈਂਤੀ ਚੈਨਾਂ ਲਈਆਂ ਹੋਈਆਂ ਨੇ ਤੇ ਬਰਾਬਰ ਓਨਾ ਹੀ ਬਾਰਡਰ ਬਣਾ ਕੇ ਫਿਰ ਉੱਪਰ ਸਿੱਧਾ ਬਣਾਇਆ ਹੋਇਆ ਤੇ ਸਾਢੇ ਦਸ ਇੰਚ ਤੇ ਫਿਰ ਮੋਢੇ ਦੀ ਕਾਟ ਪਾਉਣ ਤੋਂ ਬਾਅਦ ਉਸ ਤੋਂ ਅੱਗੇ ਆਪਾਂ ਗਲੇ ਦੀ ਵੀ ਇੱਕ ਇੱਕ ਚੈਨ ਘਟਾਉਂਦੇ ਜਾਣਾ ਤੇ ਗਲੇ ਦੀ ਵੀ ਸ਼ੇਪ ਫਿਰ ਬਣ ਜੂਗੀ। ਇਸੇ ਤਰ੍ਹਾਂ ਹੀ ਆਪਾਂ ਇੱਕ ਪੇਚੀ ਆਪਾਂ ਬਣਾਵਾਂਗੇ, ਉਹਦੇ ਵਿੱਚ ਆਪਾਂ ਦੱਸਾਂਗੇ ਕਿਸ ਤਰ੍ਹਾਂ ਆਪਾਂ ਮੋਢਿਆਂ ਦੀ ਕਾਟ ਪਾਉਣੀ ਹੈ ਤੇ ਉੱਪਰ ਆਪਾਂ ਕਾਟ ਕਿਸ ਤਰ੍ਹਾਂ ਪਾਉਣੀ ਹੈ। ਹਾਂਜੀ, ਪੈਂਤੀ ਚੈਨਾਂ ਆਪਾਂ ਫਰੰਟ ਵਾਲੀ ਪੇਚੀ ਦੀਆਂ ਲਈਆਂ ਹੋਈਆਂ ਨੇ, ਆ ਦੇਖੋ ਜੀ। ਤੇ ਇਸੇ ਤਰ੍ਹਾਂ ਹੀ ਆਪਾਂ ਹੁਣ ਦੂਜੀ ਪੇਚੀ ਬਣਾਵਾਂਗੇ ਤੇ ਉਹਦੇ ਵਿੱਚ ਆਪਾਂ ਦੱਸਾਂਗੇ ਕਿਸ ਤਰ੍ਹਾਂ ਆਪਾਂ ਚੈਨ ਬਣਾਉਣੀ ਹੈ ਤੇ ਕਿਸ ਤਰ੍ਹਾਂ ਆਪਾਂ ਉੱਪਰ ਬੀਏ ਬਣਾ ਕੇ ਬਾਰਡਰ ਬਣਾ ਕੇ ਫਿਰ ਉਸ ਤੋਂ ਅੱਗੇ ਆਪਾਂ ਸਿੰਪਲ ਬੀਏ ਬਣਾਉਣੇ ਨੇ। ਹਾਂਜੀ, ਆ ਦੇਖੋ ਜੀ, ਇੱਥੇ ਆਪਾਂ ਪੈਂਤੀ ਚੈਨਾਂ ਬਣਾਵਾਂਗੇ। ਪੈਂਤੀ ਚੈਨਾਂ ਸੇਮ ਇਸੇ ਤਰ੍ਹਾਂ ਹੀ ਬਣਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਬੈਕ ਸਾਈਡ ਵਾਲੀਆਂ ਅੱਸੀ ਚੈਨਾਂ ਬਣਾਉਣੀਆਂ ਨੇ ਤੇ ਜਿਸ ਤਰ੍ਹਾਂ ਆਪਾਂ ਅੱਗੇ ਬਾਰਡਰ ਬਣਾਵਾਂਗੇ, ਆ ਦੇਖੋ ਜੀ, ਚੈਨ ਬਣਾਉਣ ਤੋਂ ਬਾਅਦ ਸਿੰਗਲ ਬੀਏ ਬਣਾਉਣੇ ਨੇ ਆਪਾਂ ਇਸ ਤਰ੍ਹਾਂ। ਦੇਖੋ ਜੀ, ਹਰ ਇੱਕ ਚੈਨ ਦੇ ਵਿੱਚ ਕਰੋਸ਼ੀਏ ਤੇ ਇਸ ਤਰ੍ਹਾਂ ਵਲ ਦੇ ਕੇ ਤੇ ਚੈਨ ਦੇ ਵਿੱਚ ਕਰੋਸ਼ੀਆ ਲੰਘਾ ਕੇ ਤੇ ਇਹਨਾਂ ਤਿੰਨਾਂ ਨੂੰ ਇਕੱਠਾ ਕਰੋਸ਼ੀਆ ਕਰਾਂਗੇ। ਆ ਦੇਖੋ ਜੀ, ਹਰ ਇੱਕ ਚੈਨ ਦੇ ਵਿੱਚ ਕਰੋਸ਼ੀਏ ਤੇ ਵਲ ਪਾ ਕੇ ਤਿੰਨਾਂ ਨੂੰ ਇੱਕ ਵਾਰ ਦੇ ਵਿੱਚ ਕਰੋਸ਼ੀਆ ਕਰਾਂਗੇ ਤੇ ਇਸ ਤਰ੍ਹਾਂ ਆਪਾਂ ਹਰ ਇੱਕ ਚੈਨ ਦੇ ਵਿੱਚ ਕਰੋਸ਼ੀਆ ਕਰਨਾ ਹੈ, ਬੀਆ ਬਣਾਉਣਾ ਇਸ ਤਰ੍ਹਾਂ। ਸਿੰਗਲ ਬੀਆ ਬੋਲਦੇ ਨੇ ਇਸ ਨੂੰ। ਸਿੰਗਲ ਬੀਏ ਇਸ ਤਰ੍ਹਾਂ ਬਣਾਉਣੇ ਨੇ। ਆ ਦੇਖੋ ਜੀ, ਇੱਕ ਵਾਰ ਦੇ ਵਿੱਚ ਤਿੰਨੇ ਬੀਏ ਬਣਾ ਲੈਣੇ ਨੇ। ਆ ਦੇਖੋ, ਵਾਰ-ਵਾਰ ਆਪਾਂ ਹਰ ਇੱਕ ਚੈਨ ਦੇ ਵਿੱਚ ਸੇਮ ਇਸੇ ਤਰ੍ਹਾਂ ਹੀ ਸਿੰਗਲ ਬੀਆ ਬਣਾਉਣਾ। ਜਿਵੇਂ ਆਪਾਂ ਬੈਕ ਸਾਈਡ ਵਾਲੇ ਪੜੇ ਤੇ ਅੱਸੀ ਚੈਨਾਂ ਲਈਆਂ ਹੋਈਆਂ ਨੇ ਤੇ ਉਸ ਤੇ ਵੀ ਆਪਾਂ ਸੇਮ ਇਸੇ ਤਰ੍ਹਾਂ ਹੀ ਹਰ ਇੱਕ ਚੈਨ ਦੇ ਵਿੱਚ ਸਿੰਗਲ ਬੀਏ ਬਣਾਉਣੇ ਨੇ ਤੇ ਇਹ ਵਾਰ ਦੇਣੇ ਨੇ ਆਪਾਂ ਗਿਆਰਾਂ ਵਾਰ। ਠੀਕ ਹੈ ਜੀ, ਬਾਰਡਰ ਤੇ ਸੇਮ ਇਸੇ ਤਰ੍ਹਾਂ ਹੀ ਸਿੰਗਲ ਬੀਏ ਦੇ ਵਾਰ ਆਪਾਂ ਗਿਆਰਾਂ ਵਾਰ ਦੇਵਾਂਗੇ। ਆ ਦੇਖੋ ਜੀ, ਇਸ ਤੋਂ ਅੱਗੇ ਆਪਾਂ ਜਦੋਂ ਇਸ ਨੂੰ ਬੰਦ ਕਰਾਂਗੇ, ਲਾਸਟ ਵਾਲੀ ਚੈਨ ਦੇ ਵਿੱਚ ਆਪਾਂ ਸਿੰਗਲ ਬੀਆ ਬਣਾ ਕੇ ਇਸ ਤਰ੍ਹਾਂ, ਫਿਰ ਉਸ ਤੋਂ ਅੱਗੇ ਜਦੋਂ ਆਪਾਂ ਦੂਜੀ ਆਪਾਂ ਰੋ ਸਟਾਰਟ ਕਰਾਂਗੇ, ਆ ਦੇਖੋ ਜੀ, ਫਿਰ ਆਪਾਂ ਇੱਕ ਚੈਨ ਸਿੰਪਲ ਬਣਾਉਣੀ ਹੈ ਇਸ ਤਰ੍ਹਾਂ। ਇੱਕ ਚੈਨ ਸਿੰਪਲ ਬਣਾਉਣ ਤੋਂ ਬਾਅਦ ਫਿਰ ਆਪਾਂ ਜਿਹੜਾ ਚੈਨ ਦੇ ਵਿੱਚ ਇਸ ਤਰ੍ਹਾਂ ਜਿਹੜਾ ਸਿੰਗਲ ਬੀਆ ਬਣਾਉਣਾ ਹੈ।
ਠੀਕ ਹੈ ਜੀ, ਹਰ ਇੱਕ ਚੈਨ ਦੇ ਵਿੱਚ ਫਿਰ ਸੇਮ ਉਸੇ ਤਰ੍ਹਾਂ ਹੀ ਆਪਾਂ ਸਿੰਗਲ ਬੀਆ ਬਣਾਉਣਾ। ਕਰੋਸ਼ੀਏ ਤੇ ਵਲ ਦੇ ਕੇ ਇਹਨਾਂ ਤਿੰਨਾਂ ਨੂੰ ਇੱਕ ਵਾਰ ਦੇ ਵਿੱਚ ਕਰੋਸ਼ੀਆ ਕਰਨਾ ਹੈ। ਆਹ ਦੇਖੋ ਜੀ, ਤੇ ਇਹ ਆਪਾਂ ਗਿਆਰਾਂ ਵਾਰ ਦੇਣੇ ਨੇ ਬਾਰਡਰ ਦੇ। ਜੇਕਰ ਤੁਸੀਂ ਚਾਹੋ ਤਾਂ ਘੱਟ ਜਾਂ ਵੱਧ ਵਾਰ ਵੀ ਕਰ ਸਕਦੇ ਹੋ। ਮੈਂ ਇੱਥੇ ਗਿਆਰਾਂ ਵਾਰ ਸਿੰਗਲ ਕਰੋ ਬੀਏ ਦੇ ਦਿੱਤੇ ਨੇ, ਤੇ ਉਸ ਤੋਂ ਅੱਗੇ ਆਪਾਂ ਫਿਰ ਡਬਲ ਬੀਏ ਬਣਾਵਾਂਗੇ। ਹਾਂਜੀ, ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਇਹ ਗਿਆਰਾਂ ਵਾਰ ਦੇ ਚੁੱਕੇ ਹਾਂ ਇਸ ਤਰ੍ਹਾਂ। ਤੇ ਇਸ ਤੋਂ ਅੱਗੇ ਆਪਾਂ ਸ਼ੁਰੂ ਵਿੱਚ ਆਪਾਂ ਇੱਕ ਚੈਨ ਇਸ ਤਰ੍ਹਾਂ ਬਣਾਵਾਂਗੇ ਤੇ ਇਸ ਤੋਂ ਅੱਗੇ ਫਿਰ ਆਪਾਂ ਇਸ ਤਰ੍ਹਾਂ ਧਾਗੇ ਤੇ ਕਰੋਸ਼ੀਏ ਤੇ ਵਲ ਦੇ ਕੇ ਤੇ ਇਸ ਤੋਂ ਅਗਲੀ ਚੈਨ ਦੇ ਵਿੱਚ ਇਸ ਤਰ੍ਹਾਂ ਬੀਏ ਬਣਾਵਾਂਗੇ। ਪਹਿਲਾਂ ਆਪਾਂ ਇੱਕ ਵਾਰ ਕੱਢਾਂਗੇ ਕਰੋਸ਼ੀਆ, ਫਿਰ ਦੋ ਵਾਰ, ਫਿਰ ਤਿੰਨ ਵਾਰ। ਹੁਣ ਆਪਾਂ ਇਹ ਡਬਲ ਬੀਏ ਬਣਾਵਾਂਗੇ। ਇਸ ਤੋਂ ਅੱਗੇ ਆਪਾਂ ਸਾਰੇ ਵਾਰ ਸੇਮ ਇਸੇ ਤਰ੍ਹਾਂ ਹੀ ਦੇਵਾਂਗੇ। ਆ ਦੇਖੋ ਜੀ, ਸ਼ੁਰੂ ਤੋਂ ਲੈ ਕੇ ਆ ਦੇਖੋ ਗਿਆਰਾਂ ਵਾਰ ਸਿੰਗਲ ਬੀਏ ਬਣਾ ਕੇ ਉਸ ਤੋਂ ਅੱਗੇ ਆਪਾਂ ਦੋ ਚੈਨਾਂ ਪਾ ਕੇ ਫਿਰ ਉਸ ਤੋਂ ਅਗਲੀ ਚੈਨ ਦੇ ਵਿੱਚ ਆਪਾਂ ਇਸ ਤਰ੍ਹਾਂ ਇੱਕ ਵਾਰ, ਫਿਰ ਦੋ ਵਾਰ, ਫਿਰ ਤਿੰਨ ਵਾਰ ਇਸ ਤਰ੍ਹਾਂ ਕਰੋਸ਼ੀਆ ਕਰਾਂਗੇ ਤੇ ਫਿਰ ਆਪਾਂ ਵਾਰ-ਵਾਰ ਸੇਮ ਇਸੇ ਤਰ੍ਹਾਂ ਹੀ ਬੀਏ ਜਿਹੜੇ ਨੇ ਡਬਲ ਬੀਏ ਬਣਾ ਲਵਾਂਗੇ। ਹਰ ਇੱਕ ਚੈਨ ਦੇ ਵਿੱਚ ਆਪਾਂ ਬੀਏ ਬਣਾਉਣੇ ਨੇ। ਆਹ ਦੇਖੋ ਜੀ, ਇਹ ਆਪਾਂ ਹੁਣ ਗਿਆਰਾਂ ਵਾਰ ਸਿੰਗਲ ਬੀਏ ਦੇ ਦਿੱਤੇ ਸੀ ਤੇ ਉਸ ਤੋਂ ਅੱਗੇ ਫਿਰ ਹੁਣ ਆਪਾਂ ਡਬਲ ਬੀਆ ਬਣਾਵਾਂਗੇ। ਆਹ ਦੇਖੋ ਜੀ, ਧਾਗੇ ਤੇ ਵਲ ਪਾ ਕੇ ਇੱਕ ਵਾਰ ਕਰੋਸ਼ੀਆ ਕਰਾਂਗੇ, ਫਿਰ ਦੋ ਵਾਰ, ਫਿਰ ਤਿੰਨ ਵਾਰ। ਇਹ ਤਿੰਨ ਵਾਰ ਆਪਾਂ ਦੇਣੇ ਨੇ ਇਸ ਤਰ੍ਹਾਂ ਇੱਕ ਇੱਕ ਬੀਏ ਦੇ। ਤੇ ਇਹ ਆਪਾਂ ਹਰ ਇੱਕ ਚੈਨ ਦੇ ਵਿੱਚ ਆਪਾਂ ਇਸ ਤਰ੍ਹਾਂ ਡਬਲ ਬੀਏ ਬਣਾ ਲਵਾਂਗੇ। ਗਿਆਰਾਂ ਵਾਰ ਆਪਾਂ ਸਿੰਗਲ ਬੀਏ ਦੇ ਦਿੱਤੇ ਸੀ, ਉਸ ਤੋਂ ਅੱਗੇ ਹੁਣ ਆਪਾਂ ਡਬਲ ਬੀਏ ਬਣਾਵਾਂਗੇ। ਆ ਦੇਖੋ ਜੀ, ਇਸ ਤੋਂ ਅੱਗੇ ਆਪਾਂ ਸਾਰਾ ਸਾਢੇ ਦਸ ਇੰਚ ਉੱਨ ਹੈ। ਜਦੋਂ ਸਾਢੇ ਦਸ ਇੰਚ ਮੋਢੇ ਦੀ ਫਿਰ ਆਪਾਂ ਕਾਟ ਪਾਉਣੀ ਹੈ ਸਾਢੇ ਦਸ ਇੰਚ ਉੱਨ ਤੋਂ ਬਾਅਦ, ਤੇ ਸੇਮ ਇਸੇ ਤਰ੍ਹਾਂ ਹੀ ਸਿੱਧਾ ਸਿੱਧਾ ਆਪਾਂ ਡਬਲ ਬੀਏ ਬਣਾ ਲਵਾਂਗੇ। ਫਿਰ ਆਪਾਂ ਦਸ ਇੰਚ ਉੱਨ ਤੋਂ ਬਾਅਦ ਫਿਰ ਮੋਢੇ ਦੀ ਕਾਟ ਪਾਵਾਂਗੇ। ਹਾਂਜੀ, ਸਾਢੇ ਦਸ ਇੰਚ ਬਣਾਉਣ ਤੋਂ ਬਾਅਦ ਫਿਰ ਆਪਾਂ ਮੋਢਿਆਂ ਦੀ ਕਾਟ ਪਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਨਾਪ ਕੇ ਦੋਨੋਂ ਫੱਟੀਆਂ ਨਾਪ ਕੇ ਫਿਰ ਆਪਾਂ ਮੋਢੇ ਦੀ ਕਾਟ ਪਾਵਾਂਗੇ। ਆ ਦੇਖੋ ਜੀ, ਇੱਥੇ ਆਪਾਂ ਤਿੰਨ ਚੈਨਾਂ ਛੱਡ ਦੇਵਾਂਗੇ। ਤਿੰਨ ਚੈਨਾਂ ਦੀ ਸਭ ਤੋਂ ਪਹਿਲਾਂ ਕਾਟ ਪਾ ਲਵਾਂਗੇ, ਫਿਰ ਉਸ ਤੋਂ ਅੱਗੇ ਆਪਾਂ ਦੋ ਸਿੰਗਲ ਕਰੋਸ਼ੀਆ ਬਣਾ ਕੇ ਦੋ ਚੈਨਾਂ ਇੱਥੇ ਛੱਡ ਦੇਵਾਂਗੇ ਤੇ ਇਸ ਤਰ੍ਹਾਂ ਆਪਾਂ ਪੰਜ ਚੈਨਾਂ ਦੀ ਇੱਥੇ ਕਾਟ ਪਾ ਚੁੱਕੇ ਹਾਂ। ਦੋ ਵਾਰ 'ਚ ਆਪਾਂ ਪੰਜ ਚੈਨਾਂ ਘਟਾ ਲਈਆਂ ਨੇ ਮੋਢੇ ਦੀਆਂ ਤੇ ਇਸ ਤੋਂ ਅੱਗੇ ਫਿਰ ਆਪਾਂ ਇੱਕ ਜਾਂ ਦੋ ਚੈਨਾਂ ਘਟਾ ਲਵਾਂਗੇ ਤੇ ਸੇਮ ਇਸ ਤੋਂ ਅੱਗੇ ਉਸੇ ਤਰ੍ਹਾਂ ਹੀ ਬੀਏ ਬਣਾ ਲਵਾਂਗੇ, ਡਬਲ ਬੀਏ। ਆ ਦੇਖੋ ਜੀ, ਇਸ ਤੋਂ ਅੱਗੇ ਆਪਾਂ ਹੁਣ ਗਲੇ ਵਾਲੀ ਸਾਈਡ ਤੋਂ ਕਾਟ ਪਾਉਣੀ ਏ। ਆ ਦੇਖੋ ਜੀ, ਆਹ ਵਾਲੀ ਸ਼ੇਪ ਬਣੂਗੀ ਆਪਣੀ ਤੇ ਇੱਥੇ ਆਪਾਂ ਹਰ ਇੱਕ ਵਾਰ ਇੱਕ ਇੱਕ ਚੈਨ ਘਟਾਉਂਦੇ ਜਾਵਾਂਗੇ। ਆ ਦੇਖੋ ਜੀ, ਇੱਥੇ ਆਪਾਂ ਇੱਕ ਇੱਕ ਚੈਨ ਘਟਾਉਂਦੇ ਜਾਵਾਂਗੇ ਹਰ ਵਾਰ। ਜਦੋਂ ਉੱਪਰ ਆਪਣੇ ਕੋਲ ਸੋਲਾਂ ਸਤਾਰਾਂ ਬੀਏ ਰਹਿ ਗਏ, ਆਪਣੇ ਕੋਲ ਚੈਨਾਂ ਰਹਿ ਗਈਆਂ, ਫਿਰ ਆਪਾਂ ਕਾਟ ਪਾਉਣੀ ਬੰਦ ਕਰ ਦੇਵਾਂਗੇ। ਆ ਦੇਖੋ ਜੀ, ਇਹ ਆਪਾਂ ਹਰ ਵਾਰ ਹਰ ਸਿਲਾਈ ਇੱਕ ਇੱਕ ਚੈਨ ਆਪਾਂ ਘਟਾਉਂਦੇ ਜਾਵਾਂਗੇ। ਆ ਦੇਖੋ ਜੀ, ਜਦੋਂ ਆਪਾਂ ਰੋ ਬਦਲਦੇ ਹਾਂ ਫਿਰ ਆਪਾਂ ਇੱਕ ਚੈਨ ਫਿਰ ਘਟਾ ਲਵਾਂਗੇ ਸਿੰਗਲ ਕਰੋਸ਼ੀਆ ਬਣਾ ਕੇ ਤੇ ਉਸ ਤੋਂ ਅੱਗੇ ਸਿੰਪਲ ਉਸੇ ਤਰ੍ਹਾਂ ਹੀ ਆਪਾਂ ਡਬਲ ਬੀਏ ਬਣਾ ਲੈਣੇ ਨੇ ਸਾਰੇ। ਵਾਰ-ਵਾਰ ਇਸੇ ਤਰ੍ਹਾਂ ਹੀ ਆਪਾਂ ਇੱਕ ਇੱਕ ਚੈਨ ਘਟਾਉਂਦੇ ਜਾਵਾਂਗੇ। ਇਸ ਤਰ੍ਹਾਂ ਗਲੇ ਦੀ ਸ਼ੇਪ ਜਿਹੜੀ ਹੈ ਉਹ ਬਣ ਜੂਗੀ। ਇੱਥੇ ਆਪਾਂ ਸੇਮ ਇਸੇ ਤਰ੍ਹਾਂ ਹੀ ਡਬਲ ਬੀਏ ਬਣਾ ਲਵਾਂਗੇ। ਹਾਂਜੀ, ਇਸ ਤੋਂ ਅੱਗੇ ਆ ਹੁਣ ਆਪਾਂ ਪਹਿਲਾਂ ਆਪਾਂ ਪੰਜ ਚੈਨਾਂ ਦੀ ਕਾਟ ਪਾਈ ਸੀ ਤੇ ਹੁਣ ਇੱਥੇ ਆਪਾਂ ਦੋ ਚੈਨਾਂ ਘਟਾ ਲਵਾਂਗੇ ਤੇ ਇੱਥੇ ਕੁੱਲ ਸੱਤ ਚੈਨਾਂ ਦੀ ਆਪਾਂ ਕਾਟ ਜਿਹੜੀ ਆ ਉਹ ਪਾ ਲਵਾਂਗੇ ਤੇ ਇਸ ਤੋਂ ਅੱਗੇ ਆਪਾਂ ਹੁਣ ਕਾਟ ਪਾਉਣੀ ਅੱਗੇ ਬੰਦ ਕਰ ਦੇਵਾਂਗੇ। ਤੇ ਇਸ ਤੋਂ ਅੱਗੇ ਫਿਰ ਆਪਾਂ ਮੋਢੇ ਵਾਲੀ ਸਾਈਡ ਤੋਂ ਸਿੰਪਲ ਸਿੱਧਾ ਆਉਣਾਗੇ, ਮੋਢੇ ਵਾਲੀ ਸਾਈਡ ਤੋਂ ਆਪਾਂ ਸਿੰਪਲ ਸਿੱਧਾ ਆਉਣਾਗੇ।
ਇਸ ਤੋਂ ਅੱਗੇ ਆਪਾਂ ਸਿੰਪਲ ਸਿੱਧਾ ਬਣਾ ਲਵਾਂਗੇ ਤੇ ਗਲੇ ਵਾਲੀ ਸਾਈਡ ਤੋਂ ਹਰ ਇੱਕ ਵਾਰ ਆਪਾਂ ਇੱਕ ਇੱਕ ਚੈਨ ਘਟਾਉਂਦੇ ਜਾਣਾ ਹੈ। ਤੇ ਇਸ ਤੋਂ ਅੱਗੇ ਜਦੋਂ ਆਪਣੇ ਕੋਲ ਉੱਪਰ ਸੋਲਾਂ ਚੈਨਾਂ ਬਚ ਗਈਆਂ, ਫਿਰ ਆਪਾਂ ਗਲੇ ਦੀ ਕਾਟ ਜਿਹੜੀ ਆ ਉਹ ਬੰਦ ਕਰ ਦਾਂਗੇ। ਮੋਢੇ ਵਾਲੀ ਸਾਈਡ ਤੋਂ ਆਪਾਂ ਇਸੇ ਤਰ੍ਹਾਂ ਹੀ ਸਿੱਧਾ ਸਿੱਧਾ ਆਉਣਾਗੇ। ਸੱਤ ਚੈਨਾਂ ਆਪਾਂ ਘਟਾਉਣੀਆਂ ਸਨ, ਉਹ ਆਪਾਂ ਘਟਾ ਲਈਆਂ ਨੇ। ਤੇ ਇਸ ਤੋਂ ਅੱਗੇ ਆਪਾਂ ਇਸੇ ਤਰ੍ਹਾਂ ਹੀ ਫੱਟੀ ਬਣਾਵਾਂਗੇ। ਤੇ ਇਸ ਤੋਂ ਅਗਲੀ ਵੀਡੀਓ ਵਿੱਚ ਮੈਂ ਇਸ ਤੋਂ ਅੱਗੇ ਦੱਸਾਂਗੀ ਕਿਸ ਤਰ੍ਹਾਂ ਆਪਾਂ ਮੋਢੇ ਜੋੜਨੇ ਨੇ, ਕਿਸ ਤਰ੍ਹਾਂ ਆਪਾਂ ਫੁੱਲ ਲਾਉਣੇ ਨੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।